ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਤੇ ਇੱਕ ਗਾਂ ਤੇ ਇੱਕ ਤੁਹਾਨੂੰ ਖੀਰੀ ਵੱਛੀ ਤੁਹਾਨੂੰ ਦਿਖਾਉਣੀ ਆ। ਆਹ ਵਾਲੀ ਵੱਛੀ ਇੱਕ ਤੁਹਾਨੂੰ ਦਿਖਾਵਾਂਗੇ, ਸੋਹਣੇ ਰੰਗ ਰੂਪ ਦੀ ਆ ਤੇ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ ਆ। ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾ ਵੀਰ ਜੀ, ਮੇਰਾ ਬਗੀਚਾ ਸਿੰਘ ਜੀ, ਸ਼ਹਿਰ ਆਪਣਾ ਅਜਨਾਲਾ ਤੇ ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ ਹੈ।
ਹਾਂਜੀ, ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ।
ਜੀ ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਦੋ ਫਿਰ?
ਹਾਂਜੀ ਹਾਂਜੀ ਵੀਰ ਜੀ, ਇੱਕ ਵੈੜ ਆ, ਸੂਈ ਨੂੰ ਹੋ ਗਏ ਕੋਈ ਵੀਹ ਕੁ ਦਿਨ ਤੇ ਬੱਚਾ ਇਹਦਾ ਮਰ ਗਿਆ ਜੀ।
ਹਾਂਜੀ, ਠੀਕ ਹੈ।
ਤੇ ਇੱਕ ਵ- ਵੈੜ ਜੀ ਖੀਰੀ, ਮੈਂ ਚੱਲ ਉਹ ਵੀ ਪਾ ਦਈਏ ਨਾਲ ਹੀ ਅੱਜ।
ਅੱਛਾ ਅੱਛਾ, ਖੀਰੀ ਵੈੜ ਪਾ ਦੇਣੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ।
ਹਾਂਜੀ
ਤੇ ਚਲੋ ਫਿਰ ਇਹੀ ਵਿਖਾ ਦਈਏ, ਬੱਚਾ ਨਹੀਂ ਇਹਦਾ ਹੈਗਾ। ਤੇ ਕਿੰਨਾ ਦੁੱਧ ਇਹਦੇ ਕੋਲ?
ਵੀਰ ਜੀ, ਦੁੱਧ ਤੇ ਇਹਦੇ ਕੋਲ ਮਤਲਬ ਵੀ ਪੰਦਰਾਂ ਸੋਲਾਂ ਕਿਲੋ ਸੀ।
ਅੱਛਾ,
ਤੇ ਵੀਰ ਜੀ ਇਹ ਨਾ ਇਹਦਾ ਬੱਚਾ ਮਰ ਗਿਆ ਜੀ, ਤੇ ਥੋੜਾ ਤੁਹਾਨੂੰ ਪਤਾ ਬੱਚੇ ਕਰਕੇ ਥੋੜਾ ਡੰਗੀ ਡੰਗੀ ਤੇ ਥੋੜਾ ਇੱਕ ਨੇ ਜੀ ਘੱਟ ਲਾਇਆ।
ਹਾਂਜੀ। ਬੱਚਾ ਤੁਹਾਡੇ ਕੋਲ ਮਰਿਆ ਕਿ ਪਿੱਛੇ ਮਰਿਆ ਜੀ?
ਇਹ ਵੀਰ ਜੀ ਮੈਂ ਮਗਰੋਂ ਜਿੱਥੋਂ ਲਈ ਸੀ ਨਾ, ਉੱਥੇ ਆਪਾਂ ਸ਼ਾਮ ਨੂੰ ਚੋ ਗਏ, ਉਦੋਂ ਬੱਚਾ ਹੈਗਾ ਸੀ, ਤੇ ਸਵੇਰੇ ਚੋਣ ਗਏ ਤੇ ਆਕੜਿਆ ਪਿਆ ਤੇ ਉਹ ਫਿਰ ਮਰ ਗਿਆ ਬੱਚਾ ਇਹਦਾ।
ਹਾਂਜੀ। ਅੱਛਾ ਅੱਛਾ, ਮਤਲਬ ਉੱਥੇ ਹੀ ਮਰ ਗਿਆ ਸੀਗਾ।
ਆਹ ਵੇਖੋ ਵੀਰ ਜੀ, ਇਹੋ ਗਾਈ ਜੀ, ਆਹ ਵੇਖੋ ਬੱਚਾ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਚਿਰ ਦੀ ਵੀਡੀਓ ਜੇ?
ਇਹ ਆ ਵੀਰ ਜੀ ਅੱਜ ਮਤਲਬ ਵੀ ਹੋਏਗੇ ਦੋ ਕੁ ਦਿਨ ਮੇਰੇ ਕੋਲ ਆਏ ਨੂੰ ਗਾਈ ਨੂੰ।
ਅੱਛਾ, ਮਤਲਬ ਦੋ ਤਿੰਨ ਦਿਨ ਹੋ ਗਏ ਬੱਚਾ ਮਰੇ ਨੂੰ।
ਹਾਂਜੀ, ਦੋ ਦੋ ਹਾਂਜੀ ਦੋ ਤਿੰਨ ਦਿਨ ਹੋ ਗਏ।
ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਹੋਊਗੇ?
ਸੂਈ ਨੂੰ ਵੀਰ ਜੀ ਕੋਈ ਵੀਹ ਕੁ ਦਿਨ ਮੰਨ ਲਏ ਵੀਰ ਜੀ ਕੋਈ।
ਅੱਛਾ, ਤੇ ਹੁਣ ਦੁੱਧ ਕਿੰਨਾ ਤਿਆਰ ਪੱਕਾ?
ਹਾਂਜੀ ਵੀਰ ਜੀ, ਵੀਹ ਕੁ ਦਿਨਾਂ ਦਾ ਬੱਚਾ ਹੈ। ਹੁਣ ਵੀਰ ਜੀ ਪੱਕਾ ਜਿਹੜਾ ਠੰਡਾ ਕਰਕੇ ਮਹੀਨਾ ਵੀਰ ਜੀ ਬਾਰਾਂ ਤੋਂ ਤੇਰਾਂ ਤੇਰਾਂ ਲੀਟਰ ਹੋਊਗਾ।
ਅੱਛਾ
ਹਾਂਜੀ ਵੀਰ ਜੀ, ਤੇ ਉਸ ਤਰ੍ਹਾਂ ਦੁੱਧ ਪੰਦਰਾਂ ਸੋਲਾਂ ਕਿਲੋ, ਥੋੜੇ ਬੱਚੇ ਕਰਕੇ ਡਿੰਗੀ ਡੁੰਗੀ ਆ ਤੇ ਉਹਦੇ ਕਰਕੇ ਹੁਣ ਕੋਈ ਤੇਰਾਂ ਕੁ ਕਿਲੋ ਦੇ ਲੈ ਜਾਏ ਕੋਈ ਮੰਨ ਕੇ।
ਅੱਛਾ, ਠੀਕ ਹੈ ਜੀ।
ਹਾਂਜੀ ਵੀਰ ਜੀ, ਤੇ ਕੋਈ ਸਾਂਭ ਸੂੰਭ ਲਵੇ ਤੇ ਦੁੱਧ ਫੇਰ ਕਰ ਜੂਗੀ ਪੰਦਰਾਂ ਸੋਲਾਂ ਕਿਲੋ, ਸਤਾਰਾਂ ਕਿਲੋ ਵੱਧ ਹੀ ਕਰ ਜੂਗੀ।
ਠੀਕ ਠੀਕ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ।
ਤੇ ਇੱਕ ਵੀਰ ਜੀ ਆ ਮਗਰਲੇ ਥਾਂ ਦੇ ਨਾਲ ਆ ਸਰੂ ਜੇ, ਇਹ ਇਹ ਨਹੀਂ ਜੀ ਚੱਲਦਾ।
ਅੱਛਾ, ਚੱਲਦਾ ਨਹੀਂ ਆ, ਲੱਗਾ ਹੈਗਾ ਵਾ ਤੇ ਪਰ।
ਨਾ ਨਾ, ਇਹ ਨਹੀਂ ਜੀ ਚੱਲਦਾ। ਹਾਂਜੀ ਲੱਗਾ, ਇਹ ਚੱਲਦਾ ਨਹੀਂ ਜੀ, ਚਵਾਈ ਚੋਈ ਬੜੀ ਵੀਰ ਜੀ ਬੈਠਦੀ।
ਠੀਕ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ
ਹੁਣ ਉਤਰਾਂ ਚੌਦਾਂ ਲੀਟਰ ਹੈਗਾ ਪੱਕਾ ਦੁੱਧ?
ਵੀਰ ਜੀ, ਕੋਈ ਬਾਰਾਂ ਲੀਟਰ ਇੱਥੋਂ ਮੇਰੇ ਕੋਲ ਠੰਡਾ ਕਰਕੇ ਨਾ ਤੇ ਮਿਣ ਕੇ ਖੜੇ ਬਾਰਾਂ ਲੀਟਰ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ। ਆਹ ਵੇਖ ਲਓ ਵੀਰ ਜੀ, ਬੱਚੇ ਨੂੰ ਡਿੰਗਦੀ ਜੋ ਫਿਰ ਵ- ਵੱਡੀ ਜੇ ਜਰਸੀ ਵੱਡੀ ਜੇ, ਕੱਦ ਕਾਠ ਚੰਗਾ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਹੈਗੀ ਜਰਸੀ ਕ੍ਰੋਸ 'ਚ ਆ।
ਹਾਂਜੀ ਹਾਂਜੀ। ਠੰਡੀ ਧੀਰੀ ਵੀਰ ਜੀ, ਇਸ ਤਰ੍ਹਾਂ ਹੀ ਪਾ ਕੇ ਪਹਾੜਾਂ ਤੇ ਮੰਗਾ ਪਾ ਕੇ ਚੋਲੀ ਦੀ ਜੀ।
ਦੋ ਤਰ੍ਹਾਂ ਚਵਾ ਚੂ ਓਕੇ ਜੀ ਪੂਰਾ?
ਵਧੀਆ ਵੀਰ ਜੀ, ਚਵਾ ਚੂ ਤੇ ਬਹੁਤ ਹੀ ਵਧੀਆ ਵੀਰ ਜੀ, ਭਾਵੇਂ ਇਦਾਂ ਹੀ ਬੰਦਾ ਬਹਿ ਜੇ ਥੱਲੇ।
ਠੀਕ ਹੈ।
ਚਵਾ ਚੂ ਬੜਾ ਬੜਾ ਚਵਾ ਚੂ ਮੋਟਾ ਜੀ, ਠੰਡੀ ਠੰਡੀ।
ਠੰਡੀ ਸੀਲ ਆ ਗਏ। ਠੀਕ ਹੈ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਵੀਰ ਜੀ ਬੱਚਾ ਹੁੰਦਾ ਫੇਰ ਤਾਂ ਪੰਤਾਲੀ ਹਜ਼ਾਰ ਹੀ ਕਰ ਲੈਂਦੇ।
ਹਾਂਜੀ।
ਹੁਣ ਵੀਰ ਜੀ ਜੈਸ ਨੂੰ ਦੇ ਦਈਏ ਪੈਂਤੀ ਹਜ਼ਾਰ ਦੀ।
ਕਰ ਦਿਓ ਛੋਟ ਛਾਟ ਹੋਰ।
ਵੀਰ ਜੀ ਜੈਸ ਨੂੰ ਹਾਂ ਨਾ ਬੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਵੀਰ ਜੀ, ਬੱਤੀ ਹਜ਼ਾਰ ਦੀ ਦੇ ਦਾਂਗੇ।
ਤੇ ਦੁੱਧ ਬਾਰਾਂ ਲੀਟਰ ਹੁਣ ਘਰੇ ਮੌਕੇ ਤੇ ਅੱਗੇ।
ਵੀਰ ਜੀ ਬਾਰਾਂ ਲੀਟਰ ਕੋਈ ਤਸੱਲੀ ਕਰਕੇ ਖੜੇ, ਦੁੱਧ ਦਾ ਪੰਦਰਾਂ ਸੋਲਾਂ ਕਿਲੋ ਹੀ ਇਹਦੇ ਕੋਲ, ਤੇ ਬੱਚੇ ਕਰਕੇ ਥੋੜਾ ਜਿਹਾ ਵੀਰ ਜੀ ਡਿੰਗ ਡਿੰਗ ਕੇ ਥੋੜੀ ਘਟ ਗਈ ਜੀ।
ਅੱਛਾ।
ਹਾਂਜੀ ਵੀਰ ਜੀ।
ਅੱਛਾ, ਤੇ ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ ਹੋਰ?
ਮਾਂ ਤੁਹਾਨੂੰ ਵੀਰ ਜੀ ਥੋੜਾ ਪਤਾ ਹੋਣਾ ਜੀ ਹੁਣ ਇਹਦੇ ਵਿੱਚ, ਤੁਹਾਨੂੰ ਪਤਾ ਵੀ ਬੱਚਾ ਹੁੰਦਾ ਤਾਂ ਪੰਤਾਲੀ ਛਿਆਲੀ ਹਜ਼ਾਰ ਦੀ। ਹਾਂ, ਤੁਹਾਨੂੰ ਪਤਾ ਚੌਦਾਂ ਪੰਦਰਾਂ ਲੀਟਰ ਵਾਲੀ ਕਿੰਨੇ ਦੀ ਆਉਂਦੀ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਇਹਦੇ।
ਠੀਕ ਹੈ।
ਹਾਂਜੀ,
ਤੇ ਆ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੇ।
ਠੰਡੀ ਠੰਡੀ ਵੀਰ ਜੀ ਬੜੀ।
ਠੀਕ ਹੈ।
ਹਾਂਜੀ
ਤੇ ਹੁਣ ਇੱਕ ਉਹ ਜਿਹੜੀ ਆ
ਹਾਂਜੀ ਇਹ ਖੀਰੀ ਵੱਛੀ ਜੀ ਵੀਰ ਜੀ,
ਖੀਰੀ ਵੈੜ ਆ ਜਿਹੜੀ,
ਹੁਣ ਵਿਖਾਈਏ ਵੀਰ ਜੀ ਇਹਦੇ। ਇਹਦੀ ਵੀਰ ਜੀ
ਬਾਕੀ ਸੋਹਣੀ ਯਾਤਰਾ ਆ, ਪਿਓਰ ਖੀਰੀ ਆ ਜਿਹੜੀ।
ਖੀਰੀ ਜੇ ਵੀਰ ਜੀ ਇਹਦੇ।
ਠੀਕ ਹੈ, ਲੈ ਜਾ।
ਝੂਠ ਬੜੀ ਵੀਰ ਜੀ, ਥੋੜੀ ਬੰਦਿਆਂ ਨੇ ਸਾਂਭੀ ਘੱਟ ਆ, ਦੁੱਧ ਵੀ ਚੰਗਾ।
ਬਾਕੀ ਝੋਲੀ ਹੁਣ ਤੋਂ ਹੀ ਚੰਗੀ ਥੱਲੇ।
ਹਾਂਜੀ ਹਾਂਜੀ, ਥਾਣ ਥੁਣੀ ਵੀਰ ਜੀ ਵੇਖੋ ਪੂਰੇ ਵਧੀਆ, ਚਾਰ ਥਾਣੇ, ਕੋਈ ਕੋਈ ਫੋੜ ਛਾਂਗ ਨਹੀਂ ਲੱਗੀ
ਤੇ ਇਹਦੀ ਮਾਂ ਦੇ ਦੁੱਧ ਦਾ ਪਤਾ ਜੀ?
ਵੀਰ ਜੀ। ਉਹ ਰਿਕਾਰਡ ਤੇ ਚੰਗਾ ਹੈ ਕਿ ਮਤਲਬ ਪੈਂਤੀ ਚਾਲੀ ਕਿਲੋ ਵਾਲੀ ਮਾਂ ਇਹਦੀ।
ਅੱਛਾ।
ਹਾਂਜੀ ਵੀਰ ਜੀ, ਤੁਹਾਨੂੰ ਪਤਾ ਵੀਰ ਜੀ ਬਰੀਡ ਦੀ ਦੇ ਵਿੱਚ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਵੀਰ ਜੀ ਦੇ ਦਈਏ ਪੰਦਰਾਂ ਕੁ ਹਜ਼ਾਰ ਦੀ, ਪੰਦਰਾਂ ਕੁ ਹਜ਼ਾਰ ਦੀ ਦੇ ਦਈਏ
ਹਾਂਜੀ, ਕਰ ਦਿਓ ਛੋਟ ਛਾਟ।
ਵੀਰ ਜੀ, ਦਸ ਹਜ਼ਾਰ ਦੀ ਦੇ ਦਾਂਗੇ।
ਅੱਛਾ।
ਹਾਂਜੀ ਵੀਰ ਜੀ, ਦਸ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ।
ਵੀਰ ਜੀ ਜੇ ਕੋਈ ਗਾਈ ਤੇ ਉਹ ਇਕੱਠੀਆਂ ਲਊਗਾ ਨਾ, ਦੋਵੇਂ ਜੋੜਾ ਹੀ ਲਊਗਾ ਤੇ ਹਾਂ ਨਾ ਛੱਤੀ ਛੱਤੀ ਹਜ਼ਾਰ ਦਾ ਦੇ ਦਾਂਗੇ।
ਹਾਂਜੀ।
ਤੇ ਜੇ ਉਹ ਵੀ ਲੈ ਜੇ ਤੇ ਆ ਵੀ ਲੈ ਜੇ, ਇਹ ਛੱਤੀ ਹਜ਼ਾਰ ਦਾ ਹਾਂ ਨਾ।
ਅੱਛਾ ਛੱਤ ਅੱਛਾ, ਛੱਤੀ ਹਜ਼ਾਰ ਦਾ ਜੋੜਾ ਜੀ।
ਹਾਂਜੀ, ਕੋਈ ਵੀਰ ਜੀ ਤੇਤੀ ਵਾਲਾ, ਕੋਈ ਚੌਂਤੀ ਵਾਲਾ, ਕੋਈ ਪੈਂਤੀ ਵਾਲਾ ਨਾ ਫੋਨ ਲਾਵੇ, ਜੈਸ ਨੂੰ ਛੱਤੀ ਹਜ਼ਾਰ ਦਾ ਜੋੜਾ ਹੀ ਦੇ ਦਾਂਗੇ ਜੇ ਕੋਈ ਜੋੜਾ ਹੀ ਲਊਗਾ।
ਜੈਸ ਨੋ ਹੀ ਆ ਗਏ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਕੀ ਚਲੋ ਇਹ ਆ ਵੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ ਜੀ।